ਲੋ ਜੀ, ਦੋ ਹੋਰ ਨੂੰ ਚੱਲ ਪਏ। ਉਹ ਰੋਟੀ ਖਾਈਏ, 1:30 ਵੱਜ ਗਿਆ ਘਰੇ ਜਾਂਦੇ ਨੂੰ। ਵਾਹੁਣ ਲੱਗਿਆ ਅਜੇ। So hello guys, welcome back to ਜੀ, I hope ਤੁਸੀਂ ਘੈਂਟ। ਸਵੇਰ ਦਾ ਟਾਈਮ 9 ਸਾਢੇ ਹੋ ਗਏ। ਆਹ ਕਹਿ ਰਹੇ ਇੱਕ ਤੇ ਕੇਰਾਂ ਹਲ ਮਾਰਤੇ, ਉਹ 'ਚ ਸੁਹਾਗਾ ਵੀ ਮਾਰਤਾ ਪਰਲੇ 'ਚ। ਇਹ 'ਚ ਪਾਣੀ ਛੱਡਿਆ ਆ। ਬਸ ਇੱਥੇ ਦੋ ਕਿਆਰੇ ਰਹਿ ਗਏ ਦੂਆ 'ਚ। ਅੱਜ ਕੰਮ ਨਿਬੜ ਸਕਦਾ, ਜੇ ਰਹਿ ਗਿਆ ਤਾਂ ਇੱਕ ਅੱਧਾ ਰੁਕੂਗਾ ਕਿਆਰਾ, ਕਿਉਂਕਿ ਪਿੰਡ ਦਾ ਨਿਬੜ ਗਿਆ ਸਾਰਾ। ਬੰਦੇ ਵੱਟਣ ਲੱਗੇ ਨੇ ਪਨੀਰੀ। ਅਮਨੇ ਦੀ ਲਾਇਆ ਇਹ, ਅਮਨੇ ਦਾ ਕੰਮ ਨਿਬੇੜਿਆ ਇਹ। ਹੁਣ ਉੱਥੋਂ ਹੀ ਆਏ ਨੇ, ਉਹ ਵੀ ਲਾ ਕੇ ਅਮਨੇ ਦੀ। ਤੇ ਚੱਲਦਾ ਹੋਇਆ ਡਿੱਗੀ ਪਿਆ ਸੀ। ਚੱਲਦੇ ਆ, ਕੇਰਾਂ ਹਲ ਮਾਰ ਦਈਏ, ਫਿਰ ਸੁਹਾਗਾ ਦੇ ਕੇ ਕੰਮ ਨਿਬੇੜ ਦਈਏ। ਪਰਲਾ ਕਿਆਰਾ ਦਾ ਰਾਤ ਹੀ ਕੱਦੂ ਕਰਤੇ, ਇੱਕ ਬੰਨੇ 'ਚ ਕਰਿਆ ਸੀ ਮੈਂ। ਨਜੀਬ ਨੇ ਹਲ ਮਾਰਤੇ, ਸਵੇਰੇ ਸੁਹਾਗਾ ਮਾਰਤਾ। ਹੁਣ ਇਹ 'ਚ ਕੇਰਾਂ ਹਲ ਮਾਰੇ ਹੋਏ ਨੇ, ਕੇਰਾਂ ਸੁਹਾਗਾ ਹਲ ਮਾਰ ਕੇ ਸੁਹਾਗਾ ਦੇ ਦੇਣਾ। ਮੀਂਹ ਬਰਨਾਲੇ ਕੰਨੀ ਦਾ ਬਥੇਰਾ ਪੈ ਗਿਆ, ਇੱਥੇ ਨਹੀਂ ਪਤਾ ਨਹੀਂ ਕਿਉਂ ਡਿੱਗ ਰਿਹਾ। ਆਹ ਬੱਦਲਵਾਈ ਦੁਬਾਰਾ ਹੋਈ ਆ, ਹੁਣ ਦੇਖੋ ਆਉਂਦਾ ਕਿ ਨਹੀਂ ਆਉਂਦਾ। ਲਓ ਜੀ, ਲਾਸਟ ਜਿਹੜਾ ਰਹਿ ਗਿਆ। ਬਸ ਰੁਕ ਬਾਈ, ਤੈਨੂੰ ਕੀ ਹੋ ਗਿਆ? ਇਹ ਬੈੜ ਅੰਦਰਲੀ ਸਾਈਡ ਲੱਗਿਆ ਹੋਇਆ, ਬਾਹਰਲਾ ਬੈੜ ਨਹੀਂ ਲਾਇਆ ਐਤਕੀ ਆਪਾਂ ਨੇ। ਇੱਕ ਹੀ ਲਾ ਲਿਆ ਸੀ, ਚੱਲ ਇੱਕ ਨਾਲ ਸਰ ਜੂਗਾ। ਲੋੜ ਤਾਂ ਚੱਲ ਦੋ ਲਾ ਲਾ, ਦੋ ਨਾਲ ਟਰੈਕਟਰ ਓਨਾ ਹੋਰ ਸੌਖਾ ਰਹਿੰਦਾ। ਲੈ ਵੀ ਸੁਹਾਗਾ ਜੋੜ ਲਿਆ ਤੇ ਹਲਾਂ ਦੇ ਮਗਰ ਹੀ ਪਾ ਲਿਆ। ਇਹਦੇ ਨਾਲ ਬਸ ਇੰਨਾ ਕੁ ਹੁੰਦਾ, ਇਹ ਘੜੀਸ ਦੂਰ ਤੱਕ ਮਾਰ ਦਿੰਦਾ, ਹੋਰ ਨਹੀਂ ਕੋਈ ਗੱਲ ਹੁੰਦੀ। ਹਲਾਂ ਦੇ ਮਗਰ ਜਿਵੇਂ ਟਰੈਕਟਰ ਘੁੰਮਦੇ, ਹਲਾਂ ਦੇ ਮਗਰ ਹੀ ਘੁੰਮੇ ਆਉਂਦੇ ਨੇ, ਉਹ ਥੋੜਾ ਲੰਮਾ ਘੁੰਮ ਕੇ ਆਉਂਦੇ ਨੇ। ਚਲੋ ਬਾਈ।
ਲੈ ਵੀ ਛੋਟੇ ਲੋਟ ਸੁਹਾਗਾ ਵੱਜ ਗਿਆ, ਹੁਣ ਲੰਮੇ ਲੋਟ ਚੱਲਣਾ। ਜਾਨੂੰ ਉਹ ਕਿਆਰਾ ਵੀ ਭਰ ਜੂਗਾ, ਬਸ ਲਵੇ ਲੱਗਿਆ ਹੋਇਆ ਉਹ ਵੀ। ਆਹ ਵੀ ਫੁੱਲ ਹੋ ਗਿਆ। ਲੈ ਬਈ, ਇਹ ਕੱਢ ਦਈਏ ਆਪਾਂ ਸੰਗਲ। ਇੱਕ ਕਿਆਰਾ ਹੋਰ ਭਰ ਜੂਗਾ ਜੇ ਲਾਈਟ ਚੱਲੀ ਗਈ। ਜੇ ਭੱਜ ਗਈ ਤਾਂ ਘੰਟਾ ਹੀ ਰਹਿੰਦਾ, ਫੇਰ ਨਹੀਂ ਭਰਦਾ। ਜੇ ਚੱਲੀ ਗਈ ਫਿਰ ਤਾਂ ਇਹ ਨਹੀਂ ਪਤਾ ਦੋ ਕਰਦੇ ਮੇਰਾ। ਕੱਲ੍ਹ ਤਿੰਨ ਹੋ ਗਿਆ, ਵੱਡਾ ਕਿਆਰਾ ਵੀ ਹੋ ਗਿਆ ਇੱਕ। ਲਓ ਜੀ, ਦੋ ਹੋਰ ਨੂੰ ਚੱਲ ਪਏ। ਉਹ ਉੱਥੇ ਪਾਣੀ ਟੁੱਟ ਗਿਆ, ਜੀ ਦਾ ਆਉਂਦਾ ਪਾਣੀ। ਉਹ ਇੱਥੇ ਨਾ ਖੱਡਾਂ ਖੁੱਡਾਂ ਵਾਲੀਆਂ ਨੇ, ਪੁਰਾਣੀ ਵੱਟ ਆ ਨਾ, ਖੱਡਾਂ ਹੋਣ ਕਰਕੇ ਫਿਰ ਪਾਣੀ ਟੁੱਟ ਟੱਟ ਜਾਂਦਾ। ਲੈ ਵੀ ਤੇਰਾ ਕੰਮ ਨਿਬੜ ਗਿਆ, ਚੱਲਿਆ ਪਿੰਡ ਨੂੰ। ਰੋਟੀ ਖਾਈਏ, 1:30 ਵੱਜ ਗਿਆ ਘਰੇ ਜਾਂਦੇ ਨੂੰ। 1:30 ਵਜੇ ਜਾ ਕੇ ਰੋਟੀ ਖਾਣ ਲੱਗਣਾ। ਪਿੰਡ ਵਾਲੀ ਲਾਈਟ ਚੱਲਦੀ ਆ, ਇੱਧਰਲੀ ਪਤਾ ਨਹੀਂ ਕਿਵੇਂ ਭੱਜ ਗਈ। ਪਿੰਡ ਵਾਲੀ ਲਾਈਟ ਚੱਲਦੀ ਆ ਅਜੇ। ਪਿੰਡ ਕੱਦੂ ਕਰਨ ਲੱਗੇ ਨੇ। ਹਵਾ ਦੇਖੋ ਤੁਸੀਂ ਕਿੰਨੀ ਤੇਜ਼ ਚੱਲਦੀ ਹੈ, ਤੂਫਾਨ ਹੀ ਚੱਲਦਾ ਪੂਰਾ। ਲੋ ਜੀ, ਉਰੇ ਸਾਰੇ ਕਿਆਰੇ ਹੀ ਹੋ ਗਏ ਆ, ਇੱਕ ਰਹਿ ਗਿਆ, ਇਹ ਵੀ ਭਰ ਲਾਂਗੇ, ਪਰ ਹਜੇ ਨਹੀਂ ਭਰਨਾ, ਇਹ ਰੋਕ ਲਿਆ ਇਹ। ਲਾਈਟ ਤਾਂ ਚੱਲਦੀ ਆ, ਥੱਲੇ ਚੌਲਾਂ 'ਚ ਪਾਣੀ ਪਾਉਣ ਲੱਗ ਗਏ। ਮਗਰ ਚੌਲਾਂ ਚੱਲ ਪੂਰਾ ਕਰਦੇ ਨੇ ਪਹਿਲਾਂ। ਉਹ ਨਾ ਵੱਟ ਥੱਲੇ ਟੋਏ ਨੇ ਆਪਣੇ, ਉਹ ਵੱਡੇ ਟੋਏ ਨੇ, ਫਿਰ ਉਧਰ ਪਾਣੀ ਟੁੱਟ ਜਾਂਦਾ। ਉਹਦੇ ਵੱਟ ਮਾੜੀ ਨਾਲ ਲਾਉਣੀ ਆ ਉਹਦੇ ਚੱਕ ਕੇ, ਵੀ ਪਾਣੀ ਨਾ ਟੁੱਟੇ। ਉਹ ਉਹਦੇ ਨਾਲ ਲਾ ਦੇਣੀ ਆ ਭਣੀ ਦੇ। ਇਹਦੇ ਕਰਕੇ ਕਿਆਰਾ ਤਾਂ ਛੋਟਾ ਹੀ ਆ, ਤਾਂ ਘੰਟੇ 'ਚ ਭਰ ਜੂ ਜੇ ਭਰਨਾ ਵੀ ਹੋਇਆ ਆਥਣ ਤੱਕ। ਲਾਈਟ ਤਾਂ 8 ਵਜੇ ਤੱਕ ਚੱਲਣੀ ਆ, ਤਾਂ ਹਜੇ ਰੋਕ ਲਿਆ ਇਹ। ਬਸ ਆਹ ਟਰੈਕਟਰ ਨਾਲ ਆਪਾਂ ਕੱਦੂ ਕਰ ਦਾਂਗੇ, ਦੂਜਾ ਟਰੈਕਟਰ ਕੇਰਾਂ ਸੁਹਾਗਾ ਦੇ ਦੂਗਾ। ਉਹ ਮਗਰ ਤਾਂ ਫੱਟੀ ਚੱਲਦੀ ਆ, ਕੇਰਾਂ ਉਹਦੇ ਨਾਲ ਸੁਹਾਗਾ ਦੇ ਦਾਂਗੇ। ਵੱਟ ਖੁਰਨ ਦਾ ਵਾਲਾ ਯਾਰ ਉਹ ਰਹਿੰਦਾ, ਵੱਟ ਛੱਲ ਵਾਲੀ ਪੈਂਦੀ ਆ, ਛੱਲ ਪੈਣ ਦਾ ਖੁਰਦੀ ਬਹੁਤ ਆ ਵੱਟ, ਉਹੀ ਖਿੰਡ ਜਿਹੀ ਜਾਂਦੀ ਆ। ਬਸ ਪਿੰਡ ਕੰਮ ਨਿਬੜ ਗਿਆ ਆਪਣਾ, ਫਿਰ ਤਾਂ ਹਰੇ ਵਾਲਾ ਥਾਂ ਰਹਿ ਜੂ ਜਿੱਦਣ ਹਰਾ ਵੱਢਾਂਗੇ। ਆ ਜਿੱਦਣ ਬਰਸੀਮ ਵੱਢਿਆ ਜਾਊ, ਇਹ ਕੱਦੂ ਹੋਊਗਾ ਫਿਰ ਇਹਦਾ, ਨਹੀਂ ਤਾਂ ਬਾਕੀ ਤਾਂ ਹੋ ਗਿਆ। ਜਦੋਂ ਬਰਸੀਮ ਦਾ ਬੀਜ ਵੱਢਿਆ ਗਿਆ ਜਾਂ ਪਨੀਰੀ ਵਾਲਾ ਥਾਂ ਰਹਿ ਗਿਆ, ਉਹਦਾ ਲੇਟ ਵੈਰਾਈਟੀਆਂ ਲੱਗਣੀਆਂ, ਪਨੀਰੀ ਦਾ ਫਿਰ ਲੇਟ ਜਾਊਗੀ ਨਾ, ਹਜੇ ਮੱਕੀ ਵੀ ਵੱਢਣੀ ਆਪਾਂ ਨੇ। ਲਓ ਜੀ, ਉਹ ਟਰੈਕਟਰ ਤਾਂ ਕੱਢਤਾ ਹੀ ਬਾਹਰ, ਉਹ ਰੂਟਾਵੇਟਰ ਨਾਲ ਥਾਂ ਵਾਹਿਆ ਸੀ ਬਰਸੀਮ ਵਾਲਾ, ਉਹਨੂੰ ਵਾਹੁਣ ਲੱਗਿਆ ਅਜੇ।
ਆਹ ਸੁਹਾਗਾ ਪੈ ਤੋਂ ਬਾਅਦ ਸੁਹਾਗਾ ਕੇਰਾਂ ਲੰਘਾ ਦੇਣਾ ਵਿੱਚ ਦੀ। ਆਹੀ ਤੋਂ ਹੁਣ ਪਾਣੀ ਛੱਡਦੇ ਆ, ਦੇਖਦੇ ਆ, ਉਹ 'ਚ ਤਾਂ ਛੱਡ ਹੀ ਦਿੰਦੇ ਆ। ਲੋ ਜੀ, ਆਹ ਕਿਆਰੇ 'ਚ ਵੀ ਪਾਣੀ ਛੱਡਤਾ, ਉਧਰ ਭਰ ਗਿਆ। ਸਾਨੂੰ ਇਹ ਵੀ ਭਰ ਜੂਗਾ। ਸਾਨੂੰ ਆਪਾਂ ਉਧਰ ਮਿੱਟੀ ਲਾ ਆਈਏ। ਆਹ ਕਿਆਰੇ ਦਾ ਕੱਦੂ ਵੀ ਹੋ ਗਿਆ, ਸੁਹਾਗਾ ਆਪਾਂ ਇੱਥੇ ਕੱਢ ਚੱਲੇ ਆ। ਆਹ ਕਿਆਰੇ ਦਾ ਵੀ ਕੱਦੂ। ਦੋ, ਚਾਰ, ਚਾਰ, ਪੰਜਵਾਂ ਭਰਦਾ। ਇੱਕ ਕਿਆਰਾ ਉਧਰ ਹੋਇਆ ਪਿਆ, ਲਾਉਣ ਲੱਗੇ ਹੋਏ ਨੇ ਨਾਲ ਦੀ ਨਾਲ ਹੀ। ਅੱਜ ਆਪਣੇ ਲਾਉਣੀ ਆ, ਹੋਰ ਦੀ ਲਾਏ ਆਉਣਗੇ ਇਹ। ਕੱਲ੍ਹ ਨੂੰ ਨਹੀਂ, ਪਰਸੋਂ ਲਾਏ ਆਉਣਗੇ। ਆਪਣੇ ਆ ਕਿਆਰੇ ਲੱਗ ਜਾਣੇ। ਲੈ ਵੀ ਇੱਕ ਅੰਦਰ ਨਾਲ ਖੇਤ ਵੀ ਲਾਤਾ, ਉਦੋਂ ਇਹਦੇ ਨਾਲ ਮਿੱਟੀ ਵੀ ਲਾਤੀ ਆ, ਮਿੱਟੀ ਚਾੜਤੀ ਬਰਾਬਰ ਧੱਕ ਕੇ ਟਰੈਕਟਰ ਨਾਲ। ਇਹ ਗਿੱਲੀ ਕਰਕੇ ਦਬਦੀ ਆ। ਬੰਨਾ ਤਾਂ ਕੰਪਲੀਟ ਹੋ ਗਿਆ, ਬਸ ਆਪਣਾ ਮੱਕੀ ਵਾਲਾ ਥਾਂ ਹੀ ਰਹਿੰਦਾ। ਬਾਕੀ ਤਾਂ ਆਪਣੇ ਲੱਗ ਗਏ, ਮੋਟਰਾਂ ਤਾਂ ਆਪਣੀ ਖੜੀਆਂ ਹੀ ਨੇ। ਮੋਟਰ ਤਾਂ ਆਪਣੀ ਪਿੰਡ ਵਾਲੀ ਵੀ ਖੜੀ ਆ, ਟਿੱਬੇ ਵਾਲੀ ਤਾਂ ਚੱਲ ਲਾਏ, ਇੱਥੇ ਛੱਡਿਆ ਹੀ ਨਹੀਂ ਪਾਣੀ ਇੱਥੇ। ਆ ਵੀ ਪਾਣੀ ਪਾਣੀ ਹੋਇਆ ਖੜਾ ਇੱਥੇ ਮੱਕੀ 'ਚ। ਮੀਂਹ ਪਿਆ ਬਹੁਤ, ਬਹੁਤ ਜ਼ਿਆਦਾ। ਜਾਮਣਾਂ ਦੇਖਦੇ ਆ, ਜਾਮਣਾਂ ਪੱਕੀਆਂ ਨੇ, ਨਹੀਂ ਪੱਕੀਆਂ। ਉਹ ਰੋਕੋ, ਰੋਕੋ, ਰੋਕੋ। ਆਹ ਤਾਂ ਆਪਣੀ ਤੁਰ ਪਈ, ਉਹ ਜੀਰੀ ਤਾਂ ਸਾਰੀ ਤੁਰ ਪਈ। ਪੱਕ ਗਈਆਂ। ਪਹਿਲਾਂ ਤਾਂ ਇੱਥੇ ਇੱਕ ਦੋ ਕੁ ਪੱਕੀਆਂ ਹੋਈਆਂ ਸੀ, ਹੁਣ ਤਾਂ ਸਾਰੀਆਂ ਖਾਸੀਆਂ ਪੱਕ ਗਈਆਂ। ਹਜੇ ਵੀ ਦੂਰ ਨੇ ਜਿਹੜੀਆਂ ਪੱਕੀਆਂ ਨੇ। ਉੱਪਰ ਕੋਠੇ ਤੇ ਕੋਈ ਪੱਕੀ ਆ, ਇਹ ਤੋੜਨੀਆਂ ਸੌਖੀਆਂ ਨੇ। ਨਹੀਂ, ਘਰੇ ਜਿਹੜੀ ਆਪਣੇ ਜਾਮਣ ਲੱਗੀ ਆ ਜਾਂ ਉਹ ਪੱਕ ਗਈ, ਉਹ 'ਚ ਖਾਸੀ ਪੱਕ ਗਈ ਗੁੱਛੇ ਜਿਹੇ। ਠੰਡ ਨਾਲ ਆਹ ਮੱਕੀ ਨੇ ਵੀ ਕੱਦ ਖਾਸਾ ਕਰ ਗਈ। ਹੁਣ ਠੰਡੀ ਚੱਲਦੀ ਨਾ, ਪਹਿਲਾਂ ਤਾਂ ਗਰਮੀ ਬਹੁਤ ਸੀ, ਹੁਣ ਤਾਂ ਉੱਠੀ ਆ ਇੱਕਦਮ। ਪਹਿਲਾਂ ਦਬ ਗਈ ਸੀਗੀ। ਇਹਦਾ ਵੀ ਅਚਾਰ ਪਾਉਣਾ ਸੀ, ਅਚਾਰ। ਫਿਰ ਮਹੀਨਾ ਇੱਕ ਲੈ ਜੂ ਹੋਰ, ਅਚਾਰ ਪਾਉਣ ਜੋਗੀ ਹੋਊ। ਪਾਣੀ ਤਾਂ ਹੁਣ ਦੋ ਦਿਨ ਦੇਖਣ ਦੀ ਲੋੜ ਹੀ ਨਹੀਂ, ਪਾਣੀ ਦਾ ਵਾਧੂ। ਗੰਨਾ ਦਿਖਾ ਕੇ ਲਿਆਵਾਂ ਤੁਹਾਨੂੰ ਗੰਨਾ। ਇੱਧਰ ਆ ਮੱਕੀ ਦਾ ਗੰਨਾ। ਆਹ ਦੋ ਮੱਕੀਆਂ ਵਾਲਾ ਥਾਂ ਹੀ ਰਹਿ ਗਿਆ। ਰਹਿ ਗਿਆ 20 ਕੁ ਵਿੱਘੇ ਥਾਂ, ਬਾਕੀ ਆਪਣਾ ਗੰਨਾ ਲੱਗਿਆ 5 ਕੁ ਵਿੱਘੇ।
ਇਹ ਤਾਂ ਫਿਰ ਲਾਊ ਟਾਈਮ, ਕਿਉਂਕਿ ਉਹ ਮੱਕੀ ਵੱਢਣੀ ਆ। ਆਹ ਗੰਨਾ ਆ ਗਿਆ ਜਿਹੜਾ ਕਿੱਲਾ ਕੁ ਥਾਂ ਦਾ ਰੱਖ ਲਿਆ ਸੀ ਆਪਾਂ ਨੇ। 1401 ਖਣੀ 2, 1401 ਉੱਥੇ ਰੱਖ ਲਿਆ ਸੀ ਵੀ ਚੱਲ ਗੁੜ ਗੁੜ ਫੀਡ ਮਿਲੂ। ਤੇ ਗੰਨਾ ਤਾਂ ਆਪਣੇ ਕੋਲ ਆਹੀ ਆ ਇੱਕ ਕਿੱਲਾ ਕੁ, ਫਿਰ ਗਾਹਾਂ ਨੂੰ ਵਧਾਵਾਂਗੇ ਜੇ ਵਧਾਇਆ, ਨਹੀਂ ਤਾਂ ਅਗਲਾ ਤਾਂ ਵਧਾਉਂਦੇ ਹੀ, ਜੇ ਵਧਾਇਆ ਗਾਹਾਂ ਵਧਾਵਾਂਗੇ। ਭੱਠੇ ਵਾਲੀ ਕਣਕ ਜੀਰੀ ਦਾ ਆਪਾਂ ਤਾਂ ਲੇਟ ਲਾਉਣੀ ਆ, ਤੇ ਨਾ ਜਿਵੇਂ ਅੱਜ ਕੱਦੂ ਕਰਤਾ ਤਾਂ ਲਾਉਣੀ ਹੀ ਪੈਣੀ ਆ ਇਹਨੂੰ ਸਵੇਰ ਨੂੰ, ਨਹੀਂ ਤਾਂ ਜੰਮ ਜਾਂਦਾ ਥਾਂ ਰੇਤੇ ਕਰਕੇ, ਟਾਈਟ ਹੋ ਜਾਂਦੀ ਜ਼ਮੀਨ ਬਾਅਦ 'ਚ। ਤਾਂ ਉਹਦਾ ਨਾਲ ਦੀ ਨਾਲ ਕੱਦੂ ਕਰਕੇ ਨਾਲ ਦੀ ਨਾਲ ਲਾਈ ਜਾਂਦੀ ਹੈ, ਨਾਲ ਦੀ ਨਾਲ ਕੱਦੂ ਕਰਕੇ ਸਵੇਰ ਨੂੰ ਲਾ ਦੇ। ਜਾਂ ਉਹਨਾਂ ਨੇ ਬੰਦੇ ਵਿਹਲੇ ਹੋਣਗੇ, ਲੋਹੇ ਵੀ ਲਾ ਦੇਣਗੇ, ਜਾਂ ਉਹਨਾਂ ਨੇ ਜਿਹੜੇ ਇੱਕ ਦਿਨ ਰਹਿੰਦੇ ਆਉਂਦੇ ਆ ਵੀ ਲਾ ਦੇਣਗੇ, ਜਾਂ ਉਹ ਦੱਸਿਆ ਫੇਰ ਆਪਣੇ ਵਿਹਲੇ ਹੋਣਗੇ, ਫਿਰ ਆਪਾਂ ਲਾ ਦਾਂਗੇ। ਆਹ ਵੀ ਚੱਕਰ ਪੈਂਦਾ। ਬਾਜਰਾ ਵੀ ਮੀਂਹ ਕਰਕੇ ਛੇਤੀ ਉਹੀ ਛਾਲ ਜਿਹੀ ਮਾਰਿਆ, 3 ਦਿਨ ਪਹਿਲਾਂ ਤਾਂ ਕੁਛ ਵੀ ਨਹੀਂ ਸੀਗਾ। ਇਹ ਤਾਂ ਗਿੱਲੇ ਪਏ ਨੇ, ਇਹ 'ਚ ਪਾਣੀ ਛੱਡ ਦੋ ਅੱਧੇ ਘੰਟੇ, ਗਿੱਲੀ ਜੀ ਗਿੱਲਾ ਖੱਤਾ ਤਾਂ ਛੇਤੀ ਭਰ ਜਾਂਦਾ। ਤੇ ਬਾਜਰਾ ਵੀ ਆਪਣਾ ਜਿਹੜਾ ਵੱਡਾ ਬਾਜਰਾ ਸੀ ਇੱਧਰ, ਉਹ ਡਿੱਗ ਪਿਆ ਕੱਲ੍ਹ ਹਨੇਰੀ ਨੇ। ਪਾਣੀ ਡਿੱਗਿਆ ਹੀ ਬਹੁਤ ਆ, ਵਧੀਆ ਮੀਂਹ ਪਿਆ ਕੱਲ੍ਹ, ਬਹੁਤ ਦਿਨਾਂ ਬਾਅਦ ਪਿਆ, ਚੱਲ ਵਧੀਆ ਪਿਆ ਵਾ। ਆਊਟ ਆ, ਪਹਿਲੀ ਦੀ ਆਊਟ ਹੋ ਗਿਆ, ਪਹਿਲੀ ਦੀ। ਇਹਦਾ ਟਾਰਗੇਟ ਸੀ, ਪਹਿਲੀ ਦੀ ਚੱਕ ਲਿਆ ਵਿਚਾਰਾ, ਲੈ ਬਸ ਬਸ। ਹੈਂ? ਆਹ ਦੇਖੋ, ਸਿੱਧਾ ਬੱਲਾ ਘੁਮਾਉਂਦਾ ਨਾ, ਸ਼ੁਕਰ ਆ ਇਹਨੇ ਸਟਾਪ ਕਰੀ। ਖੁੱਲ੍ਹੇ ਓਵਰ ਨੇ।